Audio Jungle.
ਜਿੱਥੇ ਕੁਝ ਦਿਨ ਪਹਿਲਾਂ ਰਾਖਵੇਂਕਰਨ ਦੀ ਮੰਗ ਨੂੰ ਲੈ ਕੇ ਜਾਟਾਂ ਵੱਲੋਂ ਪੂਰੇ ਹੀ ਹਰਿਆਣਾ ਵਿੱਚ ਹਿੰਸਕ ਪ੍ਰਦਰਸ਼ਨ ਕੀਤਾ ਗਿਆ ਸੀ, ਜਿਸ ਦੇ ਹਾਲਾਤ ਹੁਣ ਤੱਕ ਵੀ ਪੂਰੀ ਤਰ੍ਹਾਂ ਠੀਕ ਨਹੀਂ ਹੋਏ, ਜਿਸ ਕਰਕੇ ਆਮ ਲੋਕਾਂ ਦੇ ਨਾਲ-ਨਾਲ ਖੱਟਰ ਸਰਕਾਰ ਨੂੰ ਵੀ ਕਾਫੀ ਨੁਕਸਾਨ ਦਾ ਸਾਹਮਣਾ ਕਰਨਾ ਪਿਆ ਸੀ। ਉਸ ਪ੍ਰਦਰਸ਼ਨ ਵਿੱਚ ਲੋਕਾਂ ਦੇ ਹੋਏ ਵੱਡੇ ਨੁਕਸਾਨ ਨੂੰ ਲੈ ਕੇ ਅਤੇ ਹਰਿਆਣਾ ਸਰਕਾਰ ਦਾ ਸਮੇਂ ਸਿਰ ਸਹੀ ਕਦਮ ਨਾ ਚੁੱਕੇ ਜਾਣ ਦੇ ਰੋਸ ਵਜੋਂ ਅੱਜ ਫਰੀਦਕੋਟ ਵਿੱਚ ਯੂਥ ਕਾਂਗਰਸ ਵੱਲੋਂ ਮੋਦੀ ਸਰਕਾਰ ਅਤੇ ਪੰਜਾਬ ਵਿੱਚ ਅਕਾਲੀ ਦਲ ਦੀ ਭਾਈਵਾਲ ਪਾਰਟੀ ਬੀਜੇਪੀ ਦਾ ਪੁਤਲਾ ਫੂਕਿਆ ਗਿਆ। ਇਸ ਮੌਕੇ ਵੱਡੀ ਗਿਣਤੀ ਵਿੱਚ ਕਾਂਗਰਸੀ ਵਰਕਰ ਮੌਜੂਦ ਰਹੇ। ਇਸ ਦੌਰਾਨ ਲੋਕ ਸਭਾ ਹਲਕਾ ਫਰੀਦਕੋਟ ਦੇ ਪ੍ਰਧਾਨ ਪਰਮਿੰਦਰ ਸਿੰਘ ਨੇ ਕਿਹਾ ਕਿ ਇਸ ਮਸਲੇ ਦਾ ਹੱਲ ਗੱਲਬਾਤ ਰਾਹੀਂ ਨਿਕਲ ਸਕਦਾ ਸੀ, ਪਰ ਸਰਕਾਰ ਦੀਆਂ ਗਲਤ ਨੀਤੀਆਂ ਦੇ ਕਾਰਨ ਪਬਲਿਕ ਪ੍ਰਾਪਰਟੀ ਅਤੇ ਲੋਕਾਂ ਦਾ ਕਰੋੜਾਂ ਦਾ ਨੁਕਸਾਨ ਹੋ ਗਿਆ। ਰਾਖਵੇਂਕਰਨ ਦੇ ਨਾਮ ਉੱਤੇ ਹੋਈ ਲੁੱਟ ਖਸੁੱਟ ਅਤੇ ਬੇਕਸੂਰ ਲੋਕਾਂ ਦੀ ਹੋਈ ਮੌਤ ਦੀ ਜ਼ਿੰਮੇਵਾਰ ਮੋਦੀ ਸਰਕਾਰ ਹੈ। ਇਸ ਰੋਸ ਪ੍ਰਦਰਸ਼ਨ ਵਿੱਚ ਫਰੀਦਕੋਟ ਯੂਥ ਕਾਂਗਰਸ ਦੇ ਪ੍ਰਧਾਨ ਗੁਰਲਾਲ ਸਿੰਘ ਨੇ ਬੀਜੇਪੀ ਦੀ ਭਾਈਵਾਲ ਅਕਾਲੀ ਸਰਕਾਰ ਤੇ ਦੋਸ਼ ਲਾਉਂਦਿਆਂ ਕਿਹਾ ਕਿ ਉਹ ਹਰ ਫਰੰਟ ਉੱਤੇ ਫੇਲ ਹੋ ਚੁੱਕੀ ਹੈ। ਫਰੀਦਕੋਟ ਤੋਂ Suraj Parkash ਦੀ Report, Jagat Sewak Web TV।
ਇਹ ਜਿਹੜਾ ਅੱਜ ਦਾ ਪ੍ਰੋਟੈਸਟ ਹੈ, ਜੋ ਮੋਦੀ ਸਰਕਾਰ ਨੇ, ਖੱਟੜ ਸਰਕਾਰ ਨੇ ਹਰਿਆਣੇ ਦੇ ਵਿੱਚ ਜੋ ਇਨਸਾਨੀਅਤ ਦਾ, ਸਭ ਧਰਮਾਂ ਦਾ ਉੱਥੇ ਜੋ ਨੁਕਸਾਨ ਕੀਤਾ ਆਰਕਸ਼ਣ ਦੇ ਸਬੰਧ ਦੇ ਵਿੱਚ, 20,000 ਕਰੋੜ ਦਾ ਸੰਪਤੀ ਸੜੀ ਔਰ ਨਵੀਆਂ ਬੱਸਾਂ, ਰੇਲਾਂ ਦਾ ਨੁਕਸਾਨ ਹੋਇਆ। ਜੇ ਇਹ ਹਰਿਆਣਾ ਸਰਕਾਰ, ਪੰਜਾਬ ਸਰਕਾਰ, ਜਿੱਥੇ ਪੰਜਾਬੀ ਬੋਲਦੀਆਂ ਲੋਕ ਬੈਠੇ ਆ, ਜੇ ਇਹ ਚਾਹੁੰਦੇ ਤਾਂ ਇਹ ਹਾਲਾਤ ਅੱਜ ਹਰਿਆਣੇ ਦੇ ਨਹੀਂ ਹੋਣੇ ਸੀ, ਕਿਉਂਕਿ ਇਹਨਾਂ ਨੇ ਆਰਕਸ਼ਣ ਦੇ ਮੁੱਦੇ ਦੇ ਵਿੱਚ ਜਾਤ ਆਧਾਰ ਤੇ ਇੰਨੀ ਵੰਡ ਕਰ ਦਿੱਤੀ ਹੈ ਕਿ ਹਰ ਤਬਕਾ ਅੱਜ ਸਾਡੇ ਦੇਸ਼ ਦੇ ਵਿੱਚ ਉੱਠ ਖੜਾ ਔਰ ਹਰ ਤਬਕਾ ਇਹ ਕਹਿ ਰਿਹਾ ਸਾਡੇ ਨਾਲ ਧੱਕਾ ਹੋ ਰਿਹਾ। ਮੇਰੇ ਜੋ ਆਪਣਾ ਵਿਧਾਨ ਸਭਾ ਦੇ ਪ੍ਰੈਜ਼ੀਡੈਂਟ ਨੇ ਫਰੀਦਕੋਟ, ਇਹਨਾਂ ਨੇ ਜਿਹੜਾ ਪ੍ਰੋਗਰਾਮ ਰੱਖਿਆ, ਮੈਂ ਅੱਜ ਬੜਾ ਦੁਖੀ ਮਨ ਨਾਲ ਇਹ ਕਹਿਣਾ ਵੀ ਜੋ ਇਹਨਾਂ ਨੇ ਘਰ ਘਰ ਜਾ ਕੇ ਕਰਿਆਨੇ ਵਾਲਿਆਂ ਦੀਆਂ ਦੁਕਾਨਾਂ ਲੁੱਟੀਆਂ ਗਈਆਂ, ਜੋ ਬੁਰੇ ਹਾਲਾਤ ਇਹਨਾਂ ਨੇ ਹਰਿਆਣੇ ਦੇ ਕੀਤੇ ਆ, ਉਹ ਅਸੀਂ ਬੜੀ ਸਾਰੀ ਯੂਥ ਕਾਂਗਰਸ ਲੋਕ ਸਭਾ ਫਰੀਦਕੋਟ ਦੀ ਬੜੇ ਪੂਰੇ ਜ਼ੋਰ ਸ਼ੋਰ ਨਾਲ ਅਸੀਂ ਇਸ ਚੀਜ਼ ਦਾ ਵਿਰੋਧ ਕਰਦੇ ਹਾਂ। ਅਗਰ ਖੱਟੜ ਸਰਕਾਰ ਚਾਹੁੰਦੀ ਤਾਂ ਜਿੰਨੇ ਵੀ ਜਾਟ ਨੇਤਾ ਆਪਦੇ ਸੀਐਮ ਹਾਊਸ 'ਚ ਬੁਲਾ ਕੇ ਉਹਨਾਂ ਨੂੰ ਸਮਝਾਇਆ ਜਾ ਸਕਦਾ ਸੀ ਵੀ ਮਿੱਤਰੋ, ਇਹ ਕੰਮ ਐਂ ਹੋ ਸਕਦਾ, ਇਹ ਜਿਹੜੀ ਆਪਾਂ ਜਾਤ ਆਧਾਰਿਤ ਰਿਜ਼ਰਵੇਸ਼ਨ ਆ, ਇਹ ਆਪਾਂ ਐਂ ਦੇ ਸਕਦੇ ਹਾਂ, ਤਾਂ ਅੱਜ ਇਹ ਹਰਿਆਣੇ ਦਾ ਹਾਲਾਤ ਨਹੀਂ ਸੀ ਹੋਣੇ। ਅੱਜ ਅਸੀਂ ਉਸੇ ਸਬੰਧ ਦੇ ਵਿੱਚ ਮੋਦੀ ਜੀ ਦਾ ਪੁਤਲਾ ਫੂਕਿਆ ਔਰ ਉਹਨਾਂ ਨੂੰ ਇਹ ਸੰਦੇਸ਼ ਦੇਣ ਦੀ ਕੋਸ਼ਿਸ਼ ਕੀਤੀ ਹੈ ਵੀ ਜੇ ਤੁਸੀਂ ਜਾਤਾਂ ਪਾਤਾਂ ਦੇ ਆਧਾਰ ਤੇ ਇਹ ਹਾਲਾਤ ਕਰੂੰਗੇ ਸਾਡੇ ਦੇਸ਼ ਦੇ, ਯੂਥ ਕਾਂਗਰਸ ਫਰੀਦਕੋਟ ਦੀ ਪਿੱਛੇ ਜਾਂ ਪੰਜਾਬ ਯੂਥ ਕਾਂਗਰਸ ਪਿੱਛੇ ਨਹੀਂ ਰਹੂਗੀ, ਡਟ ਕੇ ਵਿਰੋਧ ਕਰੂਗੀ ਔਰ ਇਹਨਾਂ ਨੂੰ ਦੱਸ ਦਿੱਤਾ ਜਾਊਗਾ ਵੀ ਸਾਡਾ ਦੇਸ਼ ਇੱਕ ਹੈ, ਸਾਰੇ ਧਰਮ, ਸਾਰੇ ਧਰਮਾਂ ਦਾ ਪੂਰਾ ਸਤਿਕਾਰ ਹੈ, ਅਸੀਂ ਸਾਰੇ ਇਕੱਠੇ ਹਾਂ, ਤੁਹਾਡੇ ਮਗਰ ਅਸੀਂ ਨਹੀਂ ਲੱਗਣਾ।
ਕੀ ਨਾਂ ਤੁਹਾਡਾ?
ਜਿਹੜਾ ਅੱਜ ਯੂਥ ਕਾਂਗਰਸ ਵੱਲੋਂ ਪੁਤਲਾ ਫੂਕਿਆ ਗਿਆ ਇੱਥੇ ਫਰੀਦਕੋਟ, ਇਹ ਬਾਦਲ ਸਰਕਾਰ ਤੇ ਮੋਦੀ ਸਰਕਾਰ ਦੀ ਜਿਹੜੀ ਭਾਈਵਾਲ ਸਰਕਾਰ ਆ, ਇਹ ਹਰ ਫਰੰਟ ਤੇ ਫੇਲ ਹੋ ਚੁੱਕੀ ਆ। ਤੇ ਹਰਿਆਣੇ 'ਚ ਇਸੇ ਤਰ੍ਹਾਂ ਹੀ ਜਾਤੀ ਪਾਤੀ ਦੇ ਨਾਂ ਤੇ ਖੱਟੜ ਸਰਕਾਰ, ਮੋਦੀ ਸਰਕਾਰ ਝਗੜਾ ਲੜਾਈਆਂ ਕਰਾ ਕੇ ਉੱਥੇ ਜੋ ਵੀ ਉੱਥੇ ਹੋਇਆ ਨੁਕਸਾਨ, ਸਾਰੀ ਉਹ ਜ਼ਿੰਮੇਵਾਰ ਆ। 20 ਤੋਂ ਲੈ ਕੇ 25,000 ਕਰੋੜ ਤੱਕ ਦਾ ਉੱਥੇ ਹੁਣ ਨੁਕਸਾਨ ਸੰਪਤੀ ਦਾ ਹੋ ਚੁੱਕਾ ਦੇਸ਼ ਦਾ। ਦੇਸ਼ ਪਹਿਲਾਂ ਹੀ ਬੜਾ ਨੁਕਸਾਨ 'ਚ ਜਾ ਰਿਹਾ, ਉੱਤੋਂ ਜਿਹੜਾ ਹੋਰ ਵੀ ਬੱਤਰ ਤੋਂ ਬੱਤਰ ਦੇ ਨਾਲ ਹਾਲ ਹੋ ਰਹੇ ਆ। ਤੇ ਅਸੀਂ ਗਾਂਹ ਤੋਂ ਲੋਕਾਂ ਨੂੰ ਸੁਚੇਤ ਕਰਨਾ ਚਾਹੁੰਦੇ ਆ ਵੀ ਗਾਂਹ ਨੂੰ ਇਹਨਾਂ ਨੂੰ ਵੋਟਾਂ ਨਾ ਪਾਓ ਤੇ ਅੱਗੇ ਤੋਂ ਆਪਣੇ ਮਨਮੋਹਨ ਸਿੰਘ ਦੀ ਸਰਕਾਰ ਵੇਲੇ ਜੋ ਆਪਣੇ ਲੋਕ ਖੁਸ਼ ਸੀਗੇ, ਦੁਬਾਰਾ ਲੋਕਾਂ ਦੀ ਖੁਸ਼ੀਆਂ ਆ ਸਕਣ। ਅਸੀਂ ਲੋਕਾਂ ਨੂੰ ਇਹੀ ਬੇਨਤੀ ਕਰਦੇ ਵੀ ਇਹਨਾਂ ਤੋਂ ਬਚੋ।
Audio Jungle.